ਕੋਈ ਨਕਲੀ ਦਿਖਾਵਾ, ਨਾ ਕਿਸੇ ਦੀ ਪਰਵਾਹ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਇਸ ਬਜ਼ੁਰਗ ਬੇਬੇ ਲਈ ਦਿਲ ਛੂੰਹਦੇ ਕਮੈਂਟ ਵੀ ਕੀਤੇ ਜਾ ਰਹੇ ਨੇ, ਜਿਵੇਂ ਕੁਝ ਕਹਿ ਰਹੇ ਨੇ ਕਿ ਇਹ ਉਹ ਲਾਸਟ ਪੀੜ੍ਹੀ ਹੈ ਜੋ ਸੋਸ਼ਲ ਮੀਡੀਆ ਤੇ ਦਿਖਾਵਿਆਂ ਤੋਂ ਦੂਰ ਰਹਿ ਕੇ ਜਿੱਥੇ ਜਦੋਂ ਦਿਲ ਕਰਦਾ ਸੀ ਖੁਸ਼ੀ ਮਨਾ ਲੈਂਦੇ ਸੀ, ਪਰ ਕਿਸੇ ਦਿਨ ਇਹਨਾਂ ਨੇ ਵੀ ਅਲੋਪ ਹੋ ਜਾਣਾ। ਇਸ ਵੀਡੀਓ ਨੂੰ ਤੁਹਾਡੇ ਨਾਲ ਸਾਂਝਾ ਕਰਨ ਦਾ ਮਕਸਦ ਇੱਕ ਪੁਰਾਣੀਆਂ ਯਾਦਾਂ ਨੂੰ ਸਾਂਝਾ ਕਰਨਾ ਹੈ। ਆਓ ਅੱਗੇ ਤੁਹਾਡੇ ਨਾਲ ਕਰਦੇ ਹਾਂ ਪੂਰੀ ਵੀਡੀਓ ਸਾਂਝੀ।